ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਵੀ ਕੈਨੇਡਾ ਦੇ ਵਿੱਚ ਅਨਐਮਪਲੋਇਮੈਂਟ ਰੇਟ ਬਹੁਤ ਵੱਧ ਗਿਆ, ਜਿਹਦਾ ਬਹੁਤ ਰੌਲਾ ਪੈ ਰਿਹਾ, ਜਿਹਦਾ ਕਿ ਹੁਣ ਪਿਛਲਾ ਡਾਟਾ ਆਇਆ ਵੀ 65,000 ਲੋਕਾਂ ਦੀ ਜੌਬ ਲਾਸ ਹੋ ਚੁੱਕੀ ਆ ਅਗਸਤ ਮਹੀਨੇ ਦੇ ਵਿੱਚ। ਅਗਸਤ 2025 ਦੇ ਵਿੱਚ 65,000 ਲੋਕਾਂ ਨੂੰ ਕੰਮ ਤੋਂ ਕੱਢ ਦਿੱਤਾ ਗਿਆ ਜਾਂ ਉਹਨਾਂ ਨੂੰ ਲੇ ਆਫ ਕਰ ਦਿੱਤਾ ਗਿਆ। ਉਹਨਾਂ ਵਿੱਚੋਂ 60,000 ਦੇ ਕਰੀਬ ਉਹ ਲੋਕ ਸੀ ਜਿਹੜੇ ਪਰਮਾਨੈਂਟ ਜੌਬ ਨਹੀਂ ਸੀ ਜਿਨ੍ਹਾਂ ਕੋਲੇ, ਕੋਈ ਪਾਰਟ ਟਾਈਮ ਕਰ ਰਿਹਾ ਸੀ, ਕੋਈ ਸੀਜ਼ਨਲ ਸੀਗਾ, ਉਹਨਾਂ ਦੇ ਜਿਹੜੇ ਕੰਮ ਖੁੱਸ ਚੁੱਕੇ ਨੇ। ਉਹਦੇ ਬਾਰੇ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ ਵੀ ਕਿਹੜੀਆਂ-ਕਿਹੜੀਆਂ ਜੌਬਸ ਜ਼ਿਆਦਾ ਲਾਸ ਹੋਈਆਂ ਨੇ, ਇਹਦੇ ਕੀ ਕਾਰਨ ਰਹੇ ਨੇ ਤੇ ਪੋਲੀਟੀਕਲ ਸਿਨੈਰੀਓ ਕੀ ਬਣ ਰਿਹਾ। ਜਿਹੜੇ ਇੱਥੋਂ ਦੇ ਜਿਹੜੇ ਮੰਤਰੀ ਨੇ ਜਾਂ ਵਿਰੋਧੀ ਧਿਰ ਦੇ ਨੇਤਾ ਨੇ ਜਾਂ ਪ੍ਰੀਮੀਅਰ ਨੇ, ਜਿਹੜੇ ਕਿ ਮੁੱਖ ਮੰਤਰੀ ਹੋਰ ਪ੍ਰੋਵਿੰਸਿਸ ਦੇ, ਸਟੇਟਸ ਤੇ, ਉਹ ਕੀ ਕਹਿ ਰਹੇ ਨੇ। ਜੇ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਓ। ਤਾਂ ਗੱਲ ਆਪਾਂ ਕਰਦੇ ਹਾਂ ਸਭ ਤੋਂ ਪਹਿਲਾਂ ਵੀ 65,000 ਜੌਬਸ ਜਿਹੜੀਆਂ ਲਾਸ ਹੋ ਚੁੱਕੀਆਂ ਨੇ, ਉਹਦੇ ਵਿੱਚੋਂ ਜਿਹੜੀ ਗੱਲ ਕੀਤੀ ਜਾ ਰਹੀ ਆ ਵੀ ਪਿਛਲੇ ਮਹੀਨੇ ਦੇ ਵਿੱਚ ਜਿਹੜਾ ਡੇਟਾ ਆਇਆ ਹੁਣ ਸਤੰਬਰ ਦੇ ਵਿੱਚ, ਸਭ ਤੋਂ ਜ਼ਿਆਦਾ ਜੌਬਸ ਜਿਹੜੀਆਂ ਹੈਗੀਆਂ ਨੇ, 23,000 ਜੌਬਸ ਜਿਹੜੀਆਂ ਵੇਅਰ ਹਾਊਸਿੰਗ ਟਰਾਂਸਪੋਰਟੇਸ਼ਨ ਸੈਕਟਰ ਨਾਲ ਜੁੜੀਆਂ ਹੋਈਆਂ ਨੇ, ਜਿਹੜੀਆਂ ਟਰੰਪ ਦੇ ਟੈਰਿਫ ਲੱਗਣ ਤੋਂ ਬਾਅਦ ਜਿਹੜਾ ਕੈਨੇਡਾ ਦੀ ਇਕਨੋਮੀ ਤੇ ਇਫੈਕਟ ਪਿਆ, ਉਹਦੇ ਕਰਕੇ ਜਿਹੜੀਆਂ 23,000 ਜੌਬਾਂ ਵੇਅਰ ਹਾਊਸ ਵਾਲੀਆਂ ਜਾਂ ਟਰਾਂਸਪੋਰਟੇਸ਼ਨ ਨਾਲ ਜੁੜੀਆਂ ਹੋਈਆਂ, ਉਹਦੇ ਵਿੱਚ ਟਰੱਕਿੰਗ ਵੀ ਆ ਜਾਂਦਾ ਜਾਂ ਹੋਰ ਕਾਫੀ ਜਿਹੜੀਆਂ ਵੇਅਰ ਹਾਊਸ ਦੇ ਵਿੱਚ ਜੌਬਾਂ ਹੁੰਦੀਆਂ, ਉਹ ਲਾਸ ਹੋ ਗਈਆਂ। ਤੇ 19,000 ਜੌਬਾਂ ਮੈਨੂਫੈਕਚਰਿੰਗ ਦੇ ਵਿੱਚ, ਜਿਹੜੀਆਂ ਚੀਜ਼ਾਂ ਮੈਨੂਫੈਕਚਰ ਹੁੰਦੀਆਂ ਸੀ, ਚਾਹੇ ਫੂਡ ਆਈਟਮ ਹੋ ਗਈਆਂ, ਪੈਕੇਜਿੰਗ, ਕਾਫੀ ਚੀਜ਼ਾਂ ਜਿਹੜੀਆਂ ਮੈਨੂਫੈਕਚਰਿੰਗ ਦੇ ਵਿੱਚ ਆਉਂਦੀਆਂ ਨੇ, ਉਹਦੇ ਵਿੱਚ ਗੱਡੀਆਂ ਦਾ ਮੈਨੂਫੈਕਚਰਿੰਗ ਵੀ ਆਉਂਦੀ ਆ, 19,000 ਜੌਬਾਂ ਉਹ ਲਾਸ ਹੋਈਆਂ ਨੇ ਪਿਛਲੇ 1-2 ਮਹੀਨਿਆਂ ਦੇ ਵਿੱਚ। ਤਾਂ ਜਿਹੜੀਆਂ 65,000 ਜੌਬ ਦਾ ਡੇਟਾ ਆਇਆ ਤਾਂ ਮੈਨੂਫੈਕਚਰਿੰਗ ਤੇ ਵੇਅਰ ਹਾਊਸਿੰਗ ਦੇ ਵਿੱਚ 40,000 ਤੋਂ ਵੱਧ ਜਿਹੜੀਆਂ ਜੌਬਾਂ ਲਾਸ ਹੋ ਗਈਆਂ। ਤਾਂ 20,000 ਦੇ ਲਗਭਗ ਜੌਬਾਂ ਉਹ ਹੈਗੀਆਂ ਨੇ ਜਿਹੜੀਆਂ ਸਰਵਿਸ ਸੈਕਟਰ ਨਾਲ ਜੁੜੀਆਂ ਹੋਈਆਂ ਨੇ, ਕੋਈ IT ਨਾਲ ਜਾਂ ਕੰਪਿਊਟਰ ਟੈਕਨੀਸ਼ੀਅਨ, ਉਹ ਜੌਬਾਂ ਤੇ ਲੋਕ ਵੀ ਕੰਮ ਤੋਂ ਜਿਹੜੇ ਵਿਹਲੇ ਕਰ ਦਿੱਤੇ ਗਏ ਨੇ। ਤਾਂ ਇਹਦਾ ਨੰਬਰ ਜਿਹੜਾ ਇਹ ਰਿਕਾਰਡ ਹਾਈ ਹੈ, ਕਹਿੰਦੇ ਇਸ 2016 ਤੋਂ ਬਾਅਦ ਇੰਨੀ ਐਮਪਲੋਇਮੈਂਟ ਪਹਿਲੀ ਵਾਰ ਦੇਖੀ ਗਈ ਆ। 7.1% ਜਿਹੜਾ unemployment rate all over Canada 'ਚ ਦੇਖਿਆ ਜਾ ਰਿਹਾ ਹੈ ਇਸ ਟਾਈਮ, ਜਿਹੜਾ ਕਿ ਵਿਰੋਧੀ ਧਿਰ ਦੇ ਨੇਤਾ ਨੇ ਜਿਹੜੇ ਪੀਅਰ ਪੋਲੀਵਰ, ਉਹ ਵੀ ਇਹਨੂੰ ਕਹਿ ਰਹੇ ਨੇ ਕਿ ਟੈਂਪਰੇਰੀ ਫੋਰਨ ਵਰਕਰਸ ਦਾ ਜਿਹੜਾ ਪ੍ਰੋਗਰਾਮ ਆ, ਚਾਹੇ ਉਹ ਇੰਟਰਨੈਸ਼ਨਲ ਸਟੂਡੈਂਟਸ ਨੇ, ਚਾਹੇ ਉਹ ਟੈਂਪਰੇਰੀ ਫੋਰਨ ਵਰਕਰ ਨੇ, LMIA ਵਾਲੇ ਨੇ, ਸਾਰੇ ਦੇ ਸਾਰੇ ਪ੍ਰੋਗਰਾਮ ਇੱਕੋ ਦਮ ਬੰਦ ਕਰ ਦਿੱਤੇ ਜਾਣ। ਕੇਵਲ ਤੇ ਕੇਵਲ ਕੈਨੇਡੀਅਨ ਸਿਟੀਜ਼ਨ ਜਿਹੜੇ ਇੱਥੋਂ ਪੱਕੇ ਰਹਿ ਰਹੇ ਨੇ ਬੰਦੇ PR, ਉਹਨਾਂ ਨੂੰ ਪ੍ਰੈਫਰੈਂਸ ਦਿੱਤੀ ਜਾਵੇ ਜਿਹੜੀ ਨਵੀਆਂ ਜੌਬਸ ਦੇ ਲਈ ਜਿਹੜੀਆਂ ਵੀ ਕ੍ਰੀਏਟ ਹੋਣਗੀਆਂ। ਫਿਲਹਾਲ ਤਾਂ ਕੋਈ ਜੌਬ ਕ੍ਰੀਏਸ਼ਨ ਹੈ ਨਹੀਂ। ਜੌਬ ਲਾਸ ਦਾ ਜਿਹੜਾ ਟ੍ਰੈਂਡ ਆ ਟਰੰਪ ਦੇ ਬਣਨ ਤੋਂ ਬਾਅਦ ਲਗਾਤਾਰ ਜਾਰੀ ਹੈ ਕੈਨੇਡਾ ਦੇ ਵਿੱਚ। ਤਾਂ ਇਹਦੇ ਉੱਤੇ ਸਿਆਸਤ ਵੀ ਬਹੁਤ ਭਖੀ ਹੋਈ ਆ। ਪੀਅਰ ਪੋਲੀਵਰ ਜਿਹੜੇ ਕਿ ਇਲੈਕਸ਼ਨ ਹਾਰ ਗਏ ਸੀ, ਆਪਣਾ ਜਿਹੜਾ ਮੇਨ ਇਲੈਕਸ਼ਨ ਸੀਗਾ ਜਦੋਂ ਕੈਨੇਡਾ ਦੀ ਪ੍ਰਧਾਨ ਮੰਤਰੀ ਦੀ ਜਿਹੜੀ ਚੋਣ ਹੋਈ ਆ, ਤਾਂ ਮਾਰਕ ਕਾਰਨੀ ਹੋਰੀਂ ਪ੍ਰਧਾਨ ਮੰਤਰੀ ਬਣੇ ਲਿਬਰਲ ਦੀ ਪਾਰਟੀ ਵੱਲੋਂ। ਜਿਹੜੇ ਪੀਅਰ ਪੋਲੀਵਰ ਨੇ ਕੰਜ਼ਰਵੇਟਿਵ ਪਾਰਟੀ ਵੱਲੋਂ, ਉਹ ਇਲੈਕਸ਼ਨ ਹਾਰ ਗਏ ਸੀ, ਉਹ ਦੁਬਾਰਾ ਇਲੈਕਸ਼ਨ ਜਿੱਤ ਕੇ ਹੁਣ ਪਾਰਲੀਮੈਂਟ ਵਿੱਚ ਆਏ ਨੇ। ਤਾਂ ਉਹਨਾਂ ਨੇ ਪਹਿਲਾ ਮੁੱਦਾ ਹੀ ਇਹ ਚੁੱਕਿਆ ਵੀ ਟੈਂਪਰੇਰੀ ਫੋਰਨ ਵਰਕਰਸ ਨੂੰ ਕੈਨੇਡਾ ਦੇ ਵਿੱਚੋਂ ਜਿਹੜਾ ਪ੍ਰੋਗਰਾਮਸ ਨੇ ਸਾਰੇ ਉਹ ਖਤਮ ਕਰ ਦਿੱਤੇ ਜਾਣ। ਤਾਂ ਇਹਦੇ ਉੱਤੇ ਬਹੁਤ ਸਿਆਸਤ ਭਖੀ ਹੋਈ ਆ। BC, British Columbia ਦੇ ਪ੍ਰੀਮੀਅਰ ਨੇ ਜਿਹੜੇ, ਉਹਨਾਂ ਨੇ ਵੀ ਇਹ ਗੱਲ ਆਖੀ ਆ ਵੀ ਇਹਨੂੰ ਨਵੇਂ ਸਿਰੇ ਤੋਂ ਸੋਚਣ ਦੀ ਲੋੜ ਆ, ਜਿਹੜਾ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਹੈ ਇਹਨੂੰ ਕੈਂਸਲ ਕਰ ਦਿੱਤਾ ਜਾਵੇ, ਇਹਨੂੰ ਦੁਬਾਰਾ ਰੀਥਿੰਕ ਕੀਤਾ ਜਾਵੇ ਵੀ ਕਿਹੜੇ ਬੰਦਿਆਂ ਦੀ ਲੋੜ ਹੈਗੀ ਆ, ਕਿਹੜਿਆਂ ਦੀ ਨਹੀਂ ਹੈਗੀ। ਤਾਂ ਜਿਹੜੇ ਰਿਕਾਰਡ ਨੰਬਰ ਜਿਹੜੇ ਹੋ ਰਹੇ ਨੇ ਅਨਐਮਪਲੋਇਮੈਂਟ ਰੇਟ ਦੇ, ਨਵੀਆਂ ਜੌਬਸ ਨਹੀਂ ਮਿਲ ਰਹੀਆਂ ਲੋਕਾਂ ਨੂੰ, ਇਹਦੇ ਉੱਤੇ ਸਿਆਸਤ ਸਾਰੇ ਕੈਨੇਡਾ 'ਚ ਭਖੀ ਹੋਈ ਹੈ ਇਸ ਟਾਈਮ। ਤਾਂ ਜਿਹੜੇ ਮਾਰਕ ਕਾਰਨੀ ਕਰੰਟ ਜਿਹੜੇ ਇੱਥੋਂ ਦੇ ਪ੍ਰਾਈਮ ਮਿਨਿਸਟਰ ਨੇ, ਉਹਨਾਂ ਦਾ ਕੋਈ ਇਸ ਬਾਰੇ ਬਿਆਨ ਨਹੀਂ ਆਇਆ, ਪਰ ਬਿਜ਼ਨੈਸਸ ਜਿਹੜੇ ਦੂਰ ਦੂਰ ਨੇ, ਵੱਡੇ ਸ਼ਹਿਰਾਂ ਤੋਂ ਲਾਗੇ ਦੇ ਜਿਹੜੇ ਬਿਜ਼ਨਸ ਨੇ, ਦੂਰ ਨੇ, ਉਹ ਕਹਿ ਰਹੇ ਨੇ ਕਿ ਸਾਡਾ ਟੈਂਪਰੇਰੀ ਫੋਰਨ ਵਰਕਰ ਬਿਨਾਂ ਕੰਮ ਨਹੀਂ ਚੱਲਣਾ, ਕਿਉਂਕਿ ਜਿਹੜੇ ਇੱਥੋਂ ਵਾਲੇ ਲੋਕ ਨੇ ਉਹ ਜਿਹੜੇ ਟਿਮ ਹਾਰਟਨ ਜਾਂ ਹੋਰ ਫੈਕਟਰੀਆਂ ਵਾਲੇ ਕੰਮ ਉਹ ਨਹੀਂ ਕਰਦੇ, ਜਾਂ ਫਾਰਮ ਵਰਕਰਾਂ ਵਾਲੇ ਕੰਮ ਉਹ ਇੱਥੋਂ ਵਾਲੇ ਲੋਕ ਨਹੀਂ ਕਰਦੇ। ਇਸ ਕਰਕੇ ਟੈਂਪਰੇਰੀ ਫੋਰਨ ਵਰਕਰਸ ਦੀ ਬਹੁਤ ਸਾਰੇ ਜਿਹੜੇ ਰਿਮੋਟ ਏਰੀਆਜ਼ ਨੇ, ਜਿਹੜੇ ਪਿੰਡਾਂ ਵਾਲੇ ਏਰੀਆਜ਼ ਨੇ ਕੈਨੇਡਾ ਦੇ, ਦੂਰ ਦੂਰ ਸ਼ਹਿਰਾਂ ਤੋਂ, ਉੱਥੇ ਜਿਹੜੇ ਲੋਕ ਕੰਮ ਨਹੀਂ ਕਰਨਾ ਚਾਹੁੰਦੇ, ਜਿਹੜੇ ਔਖੇ ਕੰਮ ਨੇ, ਫੈਕਟਰੀਆਂ ਦੇ ਹੋ ਗਏ, ਟਿਮ ਹਾਰਟਨ, ਜਿਹੜੀਆਂ ਬੇਸਿਕ ਜੌਬਸ ਨੇ ਜਿਨ੍ਹਾਂ ਦੇ ਪੇ ਰੇਟ ਬਹੁਤ ਘੱਟ ਨੇ, ਤਾਂ ਉਹ ਜੌਬਸ ਕੈਨੇਡੀਅਨ ਉਹ ਕਰਨਾ ਨਹੀਂ ਚਾਹੁੰਦੇ। ਤਾਂ ਇਸ ਕਰਕੇ ਲੋੜ ਰਹਿੰਦੀ ਹੀ ਰਹਿੰਦੀ ਆ ਟੈਂਪਰੇਰੀ ਫੋਰਨ ਵਰਕਰ ਦੀ। ਇਹ 'ਤੇ ਮੁੱਦਾ ਬਹੁਤ ਭਖਿਆ ਹੋਇਆ, ਹੁਣ ਦੇਖੋ ਵੀ ਕੀ ਐਕਸ਼ਨ ਹੁੰਦੇ ਨੇ। ਪਰ ਕੈਨੇਡੀਅਨ ਇਕੋਨਮੀ ਦੇ ਵਿੱਚੋਂ ਜੇ ਆਪਾਂ ਗੱਲ ਕਰੀਏ ਵੀ ਜਿੰਨੇ ਬੰਦੇ ਰਿਟਾਇਰ ਹੁੰਦੇ ਨੇ, 2025 ਦੇ ਵਿੱਚ 5,25,000 ਬੰਦਾ ਜਿਹੜਾ 65 ਸਾਲ ਦਾ ਹੋ ਜਾਣਾ ਕੈਨੇਡਾ ਦੇ ਵਿੱਚ, ਤਾਂ ਉਹਦੇ ਵਿੱਚੋਂ ਬਹੁਤ ਸਾਰੇ ਲੋਕ, 4 ਲੱਖ ਤੋਂ ਜ਼ਿਆਦਾ ਲੋਕ ਰਿਟਾਇਰ ਹੋਣਗੇ ਇਸ ਸਾਲ। ਕੁਝ ਲੋਕ ਕੰਮ ਕਰਦੇ ਵੀ ਰਹਿਣਗੇ 65 ਸਾਲ ਤੋਂ ਬਾਅਦ, ਪਰ 4, 4.5 ਲੱਖ ਬੰਦਾ ਜਿਹੜਾ ਜੌਬਸ ਦੇ ਵਿੱਚੋਂ ਬਾਹਰ ਹੋ ਜਾਣਾ, ਉਹਨੂੰ ਫਿਲ ਕਰਨ ਲਈ ਟੈਂਪਰੇਰੀ ਫੋਰਨ ਵਰਕਰ ਦੀ ਥੋੜ੍ਹੀ ਬਹੁਤੀ ਨੀਡ ਰਹਿਣੀ ਆ। ਪਰ ਇਸ ਟਾਈਮ ਕੈਨੇਡਾ ਦੇ ਵਿੱਚ ਕੱਚੇ ਬੰਦੇ 25 ਲੱਖ ਤੋਂ ਜ਼ਿਆਦਾ ਨੇ, ਕਰੀਬ ਕਰੀਬ 3 ਮਿਲੀਅਨ 30 ਲੱਖ ਦੇ ਲੋਕ ਜਿਹੜੇ ਲਗਭਗ ਹੈਗੇ ਨੇ, ਸਟੂਡੈਂਟਸ ਨੂੰ ਮਿਲਾ ਕੇ, ਟੈਂਪਰੇਰੀ ਫੋਰਨ ਵਰਕਰ ਨੂੰ, LMIA, ਸਾਰਿਆਂ ਨੂੰ ਮਿਲਾ ਕੇ ਕੱਚੇ ਬੰਦਿਆਂ ਦੀ ਗਿਣਤੀ 30 ਲੱਖ ਦੇ ਆਸ-ਪਾਸ ਆ। ਪਰ ਜਿਹੜਾ PR ਦਾ ਕੋਟਾ ਹੈਗਾ, ਜਿਹਦੇ ਤਹਿਤ ਇਹ ਲੋਕ ਸਾਰੇ PR ਲੈ ਸਕਦੇ ਨੇ, ਉਹ ਕੋਟਾ 3,60,000 ਦਾ ਭਾਵੇਂ ਕਿ ਹੈਗਾ, ਪਰ ਉਹਦੇ ਵਿੱਚੋਂ ਆਪਾਂ ਰਿਫਿਊਜੀ ਵਾਲੇ ਨੰਬਰ ਮਾਈਨਸ ਕਰ ਦਈਏ ਜਾਂ ਹੋਰ ਵੀ ਸਾਰੇ ਨੰਬਰ ਜਿਹੜੇ ਮਾਈਨਸ ਕਰ ਦਈਏ, ਸਟੂਡੈਂਟ ਜਿਹੜੇ work permit ਵਾਲੇ, ਇਹਨਾਂ ਲਈ PR ਦਾ ਕੋਟਾ ਸਿਰਫ ਡੇਢ ਪੌਣੇ 2 ਲੱਖ ਦਾ ਬਣਦਾ, ਜਿਹੜੇ ਕਿ ਹਰ ਸਾਲ ਕੀਤੇ ਜਾ ਸਕਦੇ ਨੇ। ਇਸ ਟਾਈਮ ਜਿਹੜਾ ਕੋਟਾ ਰੱਖਿਆ ਗਿਆ ਸਰਕਾਰ ਵੱਲੋਂ, ਇਹ ਕੋਟਾ ਵਧਣ ਦੀ ਸੰਭਾਵਨਾ ਵੀ ਕੋਈ ਨਹੀਂ ਹੈਗੀ ਅਗਲੇ 2-3 ਸਾਲ ਤਾਂ ਜਮਾਂ ਵੀ, ਜਦੋਂ ਤੱਕ ਕੈਨੇਡਾ ਦੀ ਇਕੋਨਮੀ ਸਟੇਬਲ ਨਹੀਂ ਹੋ ਜਾਂਦੀ। ਤਾਂ ਬਹੁਤ ਸਾਰੀਆਂ ਮੁਸ਼ਕਲਾਂ ਆ ਸਕਦੀਆਂ ਨੇ ਲੋਕਾਂ ਨੂੰ ਆਪਣੇ ਸਟੇਟਸ ਰੀਨਿਊ ਕਰਨ ਦੇ ਵਿੱਚ, PR ਲੈਣ 'ਚ। ਤਾਂ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਟੈਂਪਰੇਰੀ ਫੋਰਨ ਵਰਕਰ ਜਿਹੜਾ ਪ੍ਰੋਗਰਾਮ ਕੈਨੇਡਾ ਦੇ ਵਿੱਚ ਬੰਦ ਹੋਣਾ ਚਾਹੀਦਾ ਜਾਂ ਨਵੇਂ ਸਟੂਡੈਂਟਾਂ ਦੇ ਬਿਲਕੁਲ ਰੋਕ ਲੱਗਣੀ ਚਾਹੀਦੀ ਹੈ ਜਾਂ ਨਹੀਂ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਕਮੈਂਟ ਕਰਕੇ ਜ਼ਰੂਰ ਦੱਸੋ ਜੀ ਤੇ ਚੈਨਲ ਸਬਸਕ੍ਰਾਈਬ ਕਰ ਲਓ ਫੇਸਬੁੱਕ, YouTube, Insta ਤੇ PUNJABI TALK CANADA।